ਹੈ ਉਹਦਾ ਭਾਰਤ ਤੇ ਮੈਂ ਰਣਜੀਤ ਅਗਰਵਾਲ। ਦੋਸਤੋ, ਸਾਡੀ ਅਕਸਰ ਕੋਸ਼ਿਸ਼ ਹੁੰਦੀ ਹੈ ਪੰਜਾਬ ਦੇ ਨਾਲ ਨਾਲ ਹੋਰ ਸਟੇਟਾਂ ਦੇ ਜਿੱਥੇ ਵੀ ਕੋਈ ਧਾਰਮਿਕ ਸਥਾਨ ਆ ਜਿਹਦਾ ਇਤਿਹਾਸ ਆ, ਇਤਿਹਾਸ ਸੰਬੰਧੀ ਅਸੀਂ ਜਾ ਕੇ ਜਾਣਕਾਰੀ ਉੱਥੋਂ ਦੇ ਮੁੱਖ ਸੇਵਾਦਾਰ ਜਾਂ ਉੱਥੋਂ ਦੇ ਪ੍ਰਬੰਧਕ ਜਾਂ ਉੱਥੋਂ ਦੇ ਪ੍ਰਧਾਨ ਉਹਨਾਂ ਤੋਂ ਜਾ ਕੇ ਜਾਣਕਾਰੀ ਲੈਂਦੇ ਹਾਂ, ਤਾਂ ਕਿ ਬਹੁਤ ਸਾਰੇ ਲੋਕ ਉਹਨਾਂ ਸਥਾਨਾਂ ਦੇ ਦਰਸ਼ਨ ਕਰਨਾ ਚਾਹੁੰਦੇ ਆ, ਪਰ ਜਾਣਕਾਰੀ ਤੋਂ ਵਾਂਝਾ ਹੋਣ ਦੇ ਕਾਰਨ ਉਹ ਜਾਣਕਾਰੀ ਜਾਂ ਨਤਮਸਤਕ ਹੋ ਨਹੀਂ ਸਕਦੇ। ਸੋ ਇਸੇ ਲੜੀ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਪਿੰਡ ਬਜਵਾੜਾ ਕਲਾਂ ਵਿੱਚ, ਜਿੱਥੇ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਆ, ਸਾਹਿਬਜ਼ਾਦਾ ਸ੍ਰੀ ਫਤਿਹ ਸਿੰਘ ਬੁੰਗਾ ਸਾਹਿਬ ਤਰਨਾ ਦਲ ਦੇ ਮੁੱਖ ਪ੍ਰਬੰਧਕ ਨੇ। ਉਹਨਾਂ ਦੇ ਨਾਲ ਇਸ ਸਥਾਨ ਬਾਰੇ ਗੱਲ ਕਰਾਂਗੇ ਵੀ ਇਸ ਸਥਾਨ ਤੇ ਉਹ ਕਦੋਂ ਤੋਂ ਸੇਵਾ ਕਰਦੇ ਔਰ ਇਤਿਹਾਸ ਕੀ ਹੈ। ਸੋ ਬਾਬਾ ਜੀ, ਤੁਹਾਡਾ ਸਵਾਗਤ ਹੈ ਜੀ ਦਾ ਭਾਰਤ ਤੇ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਜਨ ਭਜਨ ਮਮ ਖਾਲਸਾ, ਖਾਲਸਾ ਪੂਜਬੈ ਲੋਕ। ਦਾਸ ਗੋਬਿੰਦ ਸਿੰਘ ਫਤਿਹ ਖਾਲਸਾ, ਦਰਸ ਪਰਸ ਮਿਟੈ ਸੋਗ। ਖਾਲਸਾ ਅਕਾਲ ਪੁਰਖ ਕੀ ਫੌਜ, ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਸਾਹਿਬੇ ਕਮਾਲ ਸਰਬੰਸਦਾਨੀ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਵੱਲੋਂ ਵਰੋਸਾਇਆ ਹੋਇਆ ਖਾਲਸਾ, ਜਿਸ ਦਲ ਪੰਥ ਦੀ ਸੇਵਾ ਸਤਿਗੁਰੂ ਜੀ ਨੇ ਤਰਸ ਕਰਕੇ ਆਪਣੇ ਨਿਮਾਣੇ ਸੇਵਕ ਦਾਸ ਗੁਰਦੇਵ ਸਿੰਘ ਜੀ ਨੂੰ ਬਖਸ਼ਿਸ਼ ਕੀਤੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਆਪਣਾ ਆਪ ਨੀਹਾਂ ਵਿੱਚ ਚਿਣਵਾ ਕੇ ਠੰਡੇ ਬੁਰਜ ਵਿੱਚ ਠੰਡੀਆਂ ਹਵਾਵਾਂ ਪਿੰਡੇ ਤੇ ਹੰਢਾਈਆਂ, ਸਰੀਰ ਉੱਤੇ ਸ਼ਮਕਾਂ ਦੀ ਮਾਰ ਖਾਧੀ ਅਤੇ ਆਪਣੇ ਮੁਖ ਦੇ ਉੱਤੇ ਗਲੇਲਿਆਂ ਦੀ ਮਾਰ ਖਾਧੀ, ਆਪਣਾ ਆਪ ਨੀਹਾਂ ਵਿੱਚ ਚਿਣਵਾਇਆ ਤੇ ਆਪਣੀਆਂ ਗਰਦਨਾਂ ਤੇ ਕਟਾਰਾਂ ਚਲਵਾ ਕਰਕੇ ਅਸਹਿ ਤੇ ਅਕਹਿ ਕਸ਼ਟ ਸਹਾਰਦਿਆਂ ਸ਼ਹੀਦੀ ਪ੍ਰਾਪਤ ਕੀਤੀ। ਸੋ ਉਹ ਮਹਾਨ ਸੂਰਬੀਰ ਯੋਧੇ ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ ਨੇ ਤਰਸ ਕਰਕੇ ਆਪਣੇ ਦਲ ਪੰਥ ਦੀ ਸੇਵਾ ਦਾਸ ਨੂੰ ਬਖਸ਼ਿਸ਼ ਕੀਤੀ, ਦਾਸ ਦੀ ਝੋਲੀ ਪਾਈ। ਸੋ ਦਾਸ 2011 ਤੋਂ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ, ਜੋ ਬਾਬਾ ਫਤਿਹ ਸਿੰਘ ਸਾਹਿਬ ਜੀ ਦੀ ਮਿਸਲ ਹੈ, ਉਹਦੀ ਸੇਵਾ ਵਿੱਚ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਸਿੰਘ ਸਾਹਿਬ ਬਾਬਾ ਜੋਗਿੰਦਰ ਸਿੰਘ ਸਾਹਿਬ ਜੀ ਨੇ ਨਿਸ਼ਾਨ ਧੌਂਸੇ ਅਤੇ ਫਰਲੇ ਵਾਲਾ ਦਮਾਲਾ ਬਖਸ਼ਿਸ਼ ਕਰਕੇ ਇਸ ਦਲ ਪੰਥ ਦੀ ਸੇਵਾ ਬਖਸ਼ਿਸ਼ ਕੀਤੀ। ਸੋ ਉਦੋਂ ਤੋਂ ਲੈ ਕਰਕੇ ਜਥੇਬੰਦੀ ਦੀ ਸੇਵਾ ਦਾਸ ਸਤਿਗੁਰੂ ਜੀ ਦੇ ਦੱਸੇ ਹੋਏ ਬਚਨਾਂ ਦੇ ਮੁਤਾਬਕ ਨਿਭਾਉਣ ਦਾ ਯਤਨ ਕਰ ਰਿਹਾ ਹਾਂ।
ਸੋ ਸਤਿਗੁਰ ਸੱਚੇ ਪਾਤਸ਼ਾਹ ਦੀ ਕਿਰਪਾ ਦਾ ਸਦਕਾ ਸੰਨ 13 ਦੇ ਵਿੱਚ ਇਹ ਪਾਵਨ ਪਵਿੱਤਰ ਸਥਾਨ ਦੀ ਸੇਵਾ ਜਥੇਬੰਦੀ ਨੂੰ ਮਿਲੀ। ਇਸ ਤੋਂ ਪਹਿਲਾਂ ਇਸ ਸਥਾਨ ਦੀ ਸੇਵਾ ਠੀਕ ਢੰਗ ਨਾਲ ਨਹੀਂ ਸੀ ਹੋ ਰਹੀ। ਸੋ ਸੰਗਤਾਂ ਦੇ ਜ਼ੋਰ ਪਾਉਣ ਦੇ ਉੱਤੇ ਇਹ ਸੇਵਾ ਸੰਭਾਲ ਕੀਤੀ ਗਈ। ਇਹ ਪਾਵਨ ਪਵਿੱਤਰ ਸਥਾਨ ਦਾ ਇਤਿਹਾਸ ਕਿਸੇ ਨੂੰ ਕੁਝ ਪਤਾ ਨਹੀਂ ਸੀ, ਪਰ ਜਦੋਂ ਖੋਜ ਕੀਤੀ ਗਈ ਜਥੇਬੰਦੀ ਵੱਲੋਂ ਤਾਂ ਇਸ ਪਾਵਨ ਪਵਿੱਤਰ ਸਥਾਨ ਤੇ ਬਾਬਾ ਹਰਦਾਸ ਸਿੰਘ ਜੀ, ਜੋ ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਜੋ ਰਾਮਗੜ੍ਹੀਆ ਮਿਸਲ ਦੇ ਸਰਦਾਰ ਹੋਏ, ਬਾਬਾ ਜੱਸਾ ਸਿੰਘ ਰਾਮਗੜ੍ਹੀਆ, ਉਹਨਾਂ ਦੇ ਪਿਤਾ ਜੀ ਸਤਿਕਾਰਯੋਗ, ਦਾਦਾ ਜੀ ਸਤਿਕਾਰਯੋਗ ਬਾਬਾ ਹਰਦਾਸ ਸਿੰਘ ਜੀ, ਜੋ ਬਾਬਾ ਜੀ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦੇ ਪਿਤਾ ਜੀ ਸਰਦਾਰ ਭਗਵਾਨ ਸਿੰਘ ਜੀ ਦੇ ਪਿਤਾ ਸੀ। ਸੋ ਉਹਨਾਂ ਨੇ ਇੱਥੇ ਸ਼ਹੀਦੀ ਪ੍ਰਾਪਤ ਕੀਤੀ 10,000 ਫੌਜ ਦਾ ਮੁਕਾਬਲਾ ਕਰਕੇ। ਬਾਬਾ ਹਰਦਾਸ ਸਿੰਘ ਜੀ ਉਹ ਸ਼ਖਸੀਅਤ ਸਨ ਜਿਨ੍ਹਾਂ ਦੇ ਵੱਡੇ ਵਡੇਰੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੀ ਸੇਵਾ ਵੀ ਕਰਦੇ ਰਹੇ। ਸੀਨਾ ਬਸੀਨਾ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਦੀ ਫੌਜ ਨੂੰ ਸ਼ਸਤਰ ਬਣਾ ਕਰਕੇ ਵੀ ਸਤਿਗੁਰੂ ਜੀ ਨੂੰ ਬੜੇ ਬੜੇ ਸੁੰਦਰ ਕੀਮਤੀ ਸ਼ਸਤਰ ਬਣਾ ਕਰਕੇ ਸੁਰ ਸਿੰਘ ਦੀ ਧਰਤੀ ਤੇ ਸਤਿਗੁਰੂ ਜੀ ਨੂੰ ਬਖਸ਼ਿਸ਼ ਕਰਦੇ ਰਹੇ ਆਪ ਹੱਥੀਂ ਬਣਾ ਕੇ। ਜਦੋਂ ਵੇਲਾ ਆਇਆ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ, ਤੇ ਬਾਬਾ ਹਰਦਾਸ ਸਿੰਘ ਜੀ ਤੇ ਬਾਬਾ ਹਰਦਾਸ ਸਿੰਘ ਜੀ ਦੇ ਸੁਪੁੱਤਰ ਬਾਬਾ ਭਗਵਾਨ ਸਿੰਘ ਜੀ, ਜੋ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਹਿਬ ਜੀ ਦੀ ਫੌਜ ਵਿੱਚ ਸ੍ਰੀ ਅਨੰਦਪੁਰ ਸਾਹਿਬ ਭਰਤੀ ਹੋਏ ਤੇ ਗੁਰੂ ਸਾਹਿਬ ਜੀ ਦੇ ਕਰ ਕਮਲਾਂ ਤੋਂ ਅੰਮ੍ਰਿਤ ਦੀ ਦਾਤ ਪ੍ਰਾਪਤ ਕੀਤੀ। ਤੇ ਭੰਗਾਣੀ ਦੇ ਯੁੱਧ ਵਿੱਚ ਵੀ ਬਾਬਾ ਹਰਦਾਸ ਸਿੰਘ ਸਾਹਿਬ ਜੀ ਨੇ ਆਪਣਾ ਯੋਗਦਾਨ ਪਾਇਆ। ਉਸ ਤੋਂ ਬਾਅਦ ਬਾਬਾ ਅਜੀਤ ਸਿੰਘ ਸਾਹਿਬ ਜੀ ਜਦੋਂ ਜਾਬਰ ਖਾਂ ਤੋਂ ਪੰਡਤਾਂ ਦੀ ਲੜਕੀ ਨੂੰ ਛੁਡਾਉਣ ਵਾਸਤੇ ਹੁਸ਼ਿਆਰਪੁਰ ਬੜੀ ਬਸੀ ਵਿਖੇ ਜਾਬਰ ਖਾਂ ਨੂੰ ਗ੍ਰਿਫਤਾਰ ਕਰਨ ਵਾਸਤੇ ਤੇ ਪੰਡਤਾਂ ਦੀ ਲੜਕੀ ਨੂੰ ਛੁਡਾਉਣ ਵਾਸਤੇ ਮਹਾਨ ਪਰਉਪਕਾਰ ਕਰਨ ਵਾਸਤੇ ਬਾਬਾ ਅਜੀਤ ਸਿੰਘ ਸਾਹਿਬ ਜੀ ਅਨੰਦਪੁਰ ਸਾਹਿਬ ਤੋਂ ਆਏ, ਉਦੋਂ ਵੀ ਬਾਬਾ ਹਰਦਾਸ ਸਿੰਘ ਸਾਹਿਬ ਜੀ ਬਾਬਾ ਅਜੀਤ ਸਿੰਘ ਸਾਹਿਬ ਜੀ ਦੇ ਨਾਲ ਹੁਸ਼ਿਆਰਪੁਰ ਦੀ ਧਰਤੀ ਤੇ ਆਏ। ਉਸ ਤੋਂ ਬਾਅਦ ਬਾਬਾ ਹਰਦਾਸ ਸਿੰਘ ਸਾਹਿਬ ਜੀ ਨੂੰ ਮਾਝੇ ਤੇ ਦੁਆਬੇ ਦੇ ਵਿੱਚ ਗੁਰੂ ਸਾਹਿਬ ਜੀ ਨੇ ਸਿੱਖੀ ਦੇ ਪ੍ਰਚਾਰ ਵਾਸਤੇ ਸੇਵਾ ਬਖਸ਼ਿਸ਼ ਕੀਤੀ। ਅਨੰਦਪੁਰ ਸਾਹਿਬ ਜੀ ਨੂੰ ਘੇਰਾ ਪੈ ਗਿਆ। ਗੁਰੂ ਸਾਹਿਬ ਜੀ ਨੇ ਅਨੰਦਪੁਰ ਸਾਹਿਬ ਛੱਡ ਕੇ ਚਮਕੌਰ ਸਾਹਿਬ ਜੀ ਦੀ ਜੰਗ ਲੜ ਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੇ ਚਾਰੇ ਲਾਲ ਸ਼ਹੀਦੀਆਂ ਪ੍ਰਾਪਤ ਕਰ ਗਏ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਮੁਕਤਸਰ ਸਾਹਿਬ ਦੀ ਜੰਗ ਤੋਂ ਬਾਅਦ ਸਤਿਗੁਰ ਸੱਚੇ ਪਾਤਸ਼ਾਹ ਦਮਦਮਾ ਸਾਹਿਬ ਜੀ ਦੀ ਪਵਿੱਤਰ ਧਰਤੀ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਹਿਬ ਜੀ ਦੀ ਮੁੜ ਕੇ ਸਥਾਪਨਾ ਕਰਕੇ ਸਤਿਗੁਰ ਸੱਚੇ ਪਾਤਸ਼ਾਹ ਜੀ ਹਜ਼ੂਰ ਸਾਹਿਬ ਨੰਦੇੜ ਦੀ ਧਰਤੀ ਤੇ ਜਾ ਕੇ ਜੋਤੀ ਜੋਤ ਸਮਾਏ ਤੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਨੂੰ ਗੁਰਤਾ ਗੱਦੀ ਬਖਸ਼ਿਸ਼ ਕੀਤੀ। ਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਆਪ ਹੱਥੀਂ ਜਰਨੈਲ ਬਣਾ ਕੇ ਤੋਰਿਆ। ਤੇ ਜਦੋਂ ਛੱਪੜਛਿੜੀ ਦਾ ਜੰਗ ਹੋਇਆ, ਉਹਦੇ ਵਿੱਚ ਬਾਬਾ ਹਰਦਾਸ ਸਿੰਘ ਜੀ ਤੇ ਬਾਬਾ ਭਗਵਾਨ ਸਿੰਘ ਜੀ, ਜੋ ਜੱਸਾ ਸਿੰਘ ਰਾਮਗੜ੍ਹੀਏ ਦੇ ਪਿਤਾ ਜੀ ਬਾਬਾ ਭਗਵਾਨ ਸਿੰਘ ਜੀ ਤੇ ਦਾਦਾ ਜੀ ਬਾਬਾ ਹਰਦਾਸ ਸਿੰਘ ਜੀ, ਇਹਨਾਂ ਨੇ ਛੱਪੜਛਿੜੀ ਦੇ ਜੰਗ ਵਿੱਚ ਵੀ ਮਹਾਨ ਯੋਗਦਾਨ ਪਾਇਆ। ਸੋ ਉਸ ਤੋਂ ਬਾਅਦ ਜਦੋਂ ਖਾਲਸਾ ਰਾਜ ਕਾਇਮ ਹੋਇਆ, 709 ਸਾਲ ਮੁਗਲ ਸਲਤਨਤ ਦਾ ਰਾਜ ਸਾਡੇ ਤੇ ਰਿਹਾ, ਜੋ ਜ਼ੁਲਮ ਕਰਦੇ ਰਹੇ ਤੇ ਜ਼ੁਲਮ ਦਾ ਨਾਸ਼ ਕਰਨ ਵਾਸਤੇ, ਧਰਮ ਦਾ ਪ੍ਰਕਾਸ਼ ਕਰਨ ਵਾਸਤੇ ਸਤਿਗੁਰੂ ਜੀ ਨੇ ਖਾਲਸੇ ਦੀ ਸਥਾਪਨਾ ਕੀਤੀ। ਤੇ ਬਾਬਾ ਬੰਦਾ ਸਿੰਘ ਬਹਾਦਰ ਨੇ ਸਰਹੰਦ ਫਤਿਹ ਕਰਕੇ ਬਾਬਾ ਹਰਦਾਸ ਸਿੰਘ ਤੇ ਬਾਬਾ ਭਗਵਾਨ ਸਿੰਘ ਜੀ ਨੂੰ ਦੁਆਬੇ ਤੇ ਮਾਝੇ ਦੀ ਵਿੱਚ ਖਾਲਸਾ ਨਿਸ਼ਾਨ ਸਾਹਿਬ ਚੜ੍ਹਾਉਣ ਵਾਸਤੇ, ਖਾਲਸਾ ਰਾਜ ਕਾਇਮ ਕਰਨ ਵਾਸਤੇ ਹੁਕਮ ਦਿੱਤਾ। ਤੇ ਬਾਬਾ ਹਰਦਾਸ ਸਿੰਘ ਜੀ ਤੇ ਬਾਬਾ ਭਗਵਾਨ ਸਿੰਘ ਜੀ ਬਾਬਾ ਬੰਦਾ ਸਿੰਘ ਸਾਹਿਬ ਜੀ ਦਾ ਹੁਕਮ ਮੰਨ ਕੇ ਰਾਹੋਂ ਦਾ ਕਿਲ੍ਹਾ ਫਤਿਹ ਕੀਤਾ ਤੇ ਇੱਥੇ ਬਜਵਾੜੇ ਵੀ ਮੁਸਲਮਾਨਾਂ ਦਾ ਕਿਲ੍ਹਾ ਸੀ, ਉਹ ਵੀ ਫਤਿਹ ਕਰਕੇ ਬਜਵਾੜੇ ਵਿਖੇ ਵੀ ਖਾਲਸਾ ਰਾਜ ਕਾਇਮ ਕੀਤਾ। ਸੁਲਤਾਨਪੁਰ ਸਾਹਿਬ ਵਿਖੇ ਵੀ ਖਾਲਸੇ ਦਾ ਰਾਜ ਕਾਇਮ ਕੀਤਾ। ਤੇ ਇਸ ਸਾਰੇ ਇਲਾਕੇ ਵਿੱਚ ਖਾਲਸਾ ਰਾਜ ਦੀ ਕਾਇਮੀ ਵਾਸਤੇ ਬਾਬਾ ਹਰਦਾਸ ਸਿੰਘ ਜੀ ਨੇ ਬੜਾ ਵੱਡਾ ਯੋਗਦਾਨ ਪਾਇਆ। ਤੇ ਅੰਤਲੇ ਸਮੇਂ ਵੀ ਬਾਬਾ ਹਰਦਾਸ ਸਿੰਘ ਜੀ ਤੇ ਬਾਬਾ ਭਗਵਾਨ ਸਿੰਘ ਜੀ 200 ਸਿੰਘਾਂ ਦਾ ਜਥਾ ਲੈ ਕੇ ਸਰਹੰਦ ਨੂੰ ਜਾਣ ਵਾਸਤੇ ਰਾਤ ਇਸ ਕਿਲ੍ਹੇ ਵਿੱਚ ਅਟਕੇ ਹੋਏ ਸਨ। ਤੇ ਉਧਰ ਮੁਗਲੀਆ ਫੌਜਾਂ ਨੂੰ ਪਤਾ ਲੱਗ ਗਿਆ ਤੇ 10,000 ਫੌਜ ਲੈ ਕੇ ਅਈਆਪੁਰੀਆ ਦਲੇਰ ਖਾਂ ਇਸ ਬਜਵਾੜੇ ਨੂੰ ਘੇਰਾ ਪਾ ਲਿਆ। ਅੰਦਰੋਂ ਬਾਬਾ ਜੀ ਨੂੰ ਅੰਮ੍ਰਿਤ ਵੇਲੇ ਸਿੰਘ ਉੱਠਦੇ ਸੀ, ਇਸ਼ਨਾਨ ਕਰਦੇ ਸੀ। ਜਦੋਂ ਪਤਾ ਲੱਗਿਆ ਬਹੁਤ ਵੱਡੀ ਗਿਣਤੀ ਵਿੱਚ ਬਾਹਰ ਫੌਜਾਂ ਨੇ ਘੇਰਾ ਪਾਇਆ ਹੋਇਆ ਹੈ, ਤੇ ਅੰਦਰੋਂ ਹੀ ਤੀਰਾਂ ਦੀ ਵਰਖਾ ਕਰਕੇ, ਗੋਲੀਆਂ ਦੀ ਵਰਖਾ ਕਰਕੇ ਫੌਜ ਨੂੰ ਪਿੱਛੇ ਵੱਲ ਧਕੇਲ ਦਿੱਤਾ। ਜੋ ਇਹ ਅਸਥਾਨ ਹੈ, ਇਹ ਮੈਦਾਨੇ ਜੰਗ ਬਣਿਆ, ਜਿਸ ਅਸਥਾਨ ਦੀ ਸੇਵਾ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਨੂੰ, ਜਥੇਬੰਦੀ ਨੂੰ ਮਿਲੀ ਹੋਈ ਹੈ। ਜਦੋਂ ਬਾਬਾ ਜੀ ਨੇ ਇਹ ਸਮਝਿਆ ਕਿ ਅੰਦਰ ਤੇ ਕਿਲ੍ਹੇ ਵਿੱਚ ਬਹੁਤ ਬਹੁਤ ਸਮਾਂ ਰਹਿਣ ਵਾਸਤੇ ਰਾਸ਼ਨ ਵੀ ਨਹੀਂ ਹੈ, ਨਾ ਕੋਈ ਲੰਮਾ ਜੰਗ ਕਰਨ ਵਾਸਤੇ ਹਥਿਆਰ ਹਨ, ਅੰਦਰੋਂ ਗੋਲੀਆਂ ਦੀ ਤੇ ਤੀਰਾਂ ਦੀ ਬੌਛਾੜ ਕਰਕੇ ਫੌਜ ਨੂੰ ਪਿੱਛੇ ਧੱਕ ਕੇ ਤੇਗਾਂ ਖਿੱਚ ਕੇ ਕਿਲ੍ਹੇ ਵਿੱਚੋਂ ਬਾਹਰ ਆ ਕੇ ਫਿਰ ਇਸ ਮੈਦਾਨੇ ਜੰਗ ਅੰਦਰ ਜੰਗ ਹੋਇਆ, ਜਿਹਦੇ ਵਿੱਚ 2000 ਮੁਗਲੀਆ ਫੌਜਾਂ ਮਾਰੀਆਂ ਗਈਆਂ ਅਤੇ ਦਲੇਰ ਖਾਂ ਵੀ ਮਾਰਿਆ ਗਿਆ।
ਤੇ ਫੌਜਾਂ ਪਿੱਛੇ ਵੱਲ ਭੱਜ ਗਈਆਂ ਤੇ 100 ਸਿੰਘ ਸ਼ਹੀਦ ਹੋਇਆ। ਬਾਬਾ ਹਰਦਾਸ ਸਿੰਘ ਸਾਹਿਬ ਜੀ ਦੇ ਵੀ ਤੀਰ ਐਸਾ ਵੱਜਿਆ ਤੇ ਉਹਨਾਂ ਦੇ ਹਾਰਟ ਨੂੰ ਟੱਚ ਕਰ ਗਿਆ ਤੇ ਬਾਬਾ ਭਗਵਾਨ ਸਿੰਘ ਸਾਹਿਬ ਜੀ ਨੇ, ਉਹਨਾਂ ਦੇ ਸੁਪੁੱਤਰ ਨੇ ਇਲਾਕੇ ਦੇ ਹਕੀਮ ਸੱਦ ਕੇ ਇਲਾਜ ਕਰਵਾਇਆ, ਪਰ ਸਾਰਥਕ ਸਿੱਧ ਨਾ ਹੋਇਆ। ਬਹੁਤ ਸਾਰਾ ਖੂਨ ਵਹਿਣ ਦੇ ਕਾਰਨ ਬਾਬਾ ਹਰਦਾਸ ਸਿੰਘ ਸਾਹਿਬ ਜੀ ਅਕਾਲ ਚਲਾਣਾ ਕਰ ਗਏ ਤੇ ਬਾਬਾ ਭਗਵਾਨ ਸਿੰਘ ਸਾਹਿਬ ਜੀ ਨੇ ਆਪਣੇ ਸਤਿਕਾਰਯੋਗ ਪਿਤਾ ਬਾਬਾ ਹਰਦਾਸ ਸਿੰਘ ਜੀ ਦਾ ਆਪਣੇ ਹੱਥੀਂ ਇਸ ਪਾਵਨ ਪਵਿੱਤਰ ਸਥਾਨ ਤੇ ਸੰਸਕਾਰ ਕੀਤਾ, ਨਾਲ 100 ਸਿੰਘਾਂ ਦਾ ਹੋਰ ਸੰਸਕਾਰ ਕੀਤਾ। ਸੋ ਇਸ ਪਵਿੱਤਰ ਸਥਾਨ ਦੀ ਸੇਵਾ ਜਿੱਥੇ ਜੱਸਾ ਸਿੰਘ ਰਾਮਗੜ੍ਹੀਏ ਦੇ ਦਾਦਾ ਜੀ ਅਤੇ ਇਸ ਬਾਬਾ ਜੱਸਾ ਸਿੰਘ ਰਾਮਗੜ੍ਹੀਏ ਦੇ ਪਿਤਾ ਜੀ ਨੇ ਇੱਥੇ ਮੁਬਾਰਕ ਚਰਨ ਪਾਏ ਤੇ ਬਾਬਾ ਹਰਦਾਸ ਸਿੰਘ ਜੀ ਨੇ ਸ਼ਹੀਦੀ ਪ੍ਰਾਪਤ ਕੀਤੀ ਤੇ ਬਾਬਾ ਭਗਵਾਨ ਸਿੰਘ ਜੀ ਨੇ ਆਪਣੇ ਹੱਥੀਂ ਉਹਨਾਂ ਸ਼ਹੀਦਾਂ ਸਿੰਘਾਂ ਦਾ ਸੰਸਕਾਰ ਇਸ ਪਾਵਨ ਪਵਿੱਤਰ ਧਰਤੀ ਤੇ ਕੀਤਾ। ਸੋ ਇਹ ਹੁਣ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਤਰਨਾ ਦਲ ਜਥੇਬੰਦੀ ਦਾ ਹੈੱਡਕੁਆਟਰ ਹੈ। ਸੋ ਜਿੰਨੇ ਵੀ ਗੁਰਮਤਿ ਸਮਾਗਮ ਇੱਥੇ ਕਰਵਾਏ ਜਾਂਦੇ ਹਨ, ਸੋ ਫ੍ਰੀ ਮੈਡੀਕਲ ਕੈਂਪ ਲਗਾਏ ਜਾਂਦੇ ਹਨ, ਖੂਨਦਾਨ ਕੈਂਪ ਲਗਾਏ ਜਾਂਦੇ ਹਨ। ਸੋ ਕਿਸਾਨ ਵੀਰ ਜੋ ਆਪਣੇ ਦੇਸ਼ ਵਾਸਤੇ ਸੰਘਰਸ਼ ਕਰ ਰਹੇ ਹਨ, ਪੰਜਾਬ ਵਾਸਤੇ, ਆਪਣੀ ਹੱਕੀ ਮੰਗਾਂ ਵਾਸਤੇ, ਉਹਨਾਂ ਕਿਸਾਨ ਵੀਰਾਂ ਦਾ ਵੀ ਸਾਥ ਦਿੱਤਾ ਜਾਂਦਾ ਹੈ। ਹੋਰ ਸਮਾਜਿਕ ਕੰਮਾਂ ਦੇ ਵਿੱਚ ਜਥੇਬੰਦੀ ਵੱਲੋਂ ਵੀ ਯੋਗਦਾਨ ਪਾਇਆ ਜਾਂਦਾ ਹੈ। ਸੋ ਸਿੱਖੀ ਦਾ ਪ੍ਰਚਾਰ ਕਰਨ ਵਾਸਤੇ ਥਾਂ ਪਰ ਥਾਂ ਜਾ ਕਰਕੇ ਪ੍ਰੋਗਰਾਮ ਕੀਤੇ ਜਾਂਦੇ ਹਨ, ਜੋੜ ਮੇਲਿਆਂ ਵਿੱਚ ਜਾ ਕਰਕੇ ਸੇਵਾਵਾਂ ਕੀਤੀਆਂ ਜਾਂਦੀਆਂ ਹਨ, ਲੰਗਰ ਲਾਏ ਜਾਂਦੇ ਹਨ। ਸੋ ਕੱਲ੍ਹ ਹੀ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਸਾਹਿਬ ਜੀ ਦਾ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਇਸ ਸਥਾਨ ਤੇ ਮਨਾਇਆ ਗਿਆ, ਜਿਸ ਵਿੱਚ ਫ੍ਰੀ ਮੈਡੀਕਲ ਕੈਂਪ ਲਾ ਕਰਕੇ ਮਰੀਜ਼ਾਂ ਦੀ ਸੇਵਾ ਕੀਤੀ ਗਈ। ਸੋ ਇਹ ਦਲ ਪੰਥ ਲੋਕਾਂ ਦੀ ਸੇਵਾ ਵਾਸਤੇ, ਸੰਗਤ ਦੀ ਸੇਵਾ ਵਾਸਤੇ 24 ਘੰਟੇ ਹਾਜ਼ਰ ਹੈ। ਸੋ ਭਾਈ ਸਾਹਿਬ ਭਾਈ ਦਲਜੀਤ ਸਿੰਘ ਜੀ ਅਜਨੋਹਾ, ਜੋ ਸਾਡੀ ਆਵਾਜ਼ ਸਾਰੇ ਸਿੱਖ ਜਗਤ ਅੰਦਰ, ਵਿਸ਼ਵ ਦੇ ਅੰਦਰ ਪਹੁੰਚਾਉਣ ਵਾਸਤੇ ਬੜਾ ਯਤਨ ਕਰਦੇ ਹਨ। ਦਾਸ ਸਰਦਾਰ ਦਲਜੀਤ ਸਿੰਘ ਅਜਨੋਹਾ ਜੀ ਦਾ ਵੀ ਧੰਨਵਾਦ ਹੈ, ਜੋ ਗੁਰੂ ਗ੍ਰੰਥ ਤੇ ਗੁਰੂ ਪੰਥ ਦਾ ਸੁਨੇਹਾ ਸਾਰੇ ਵਿਸ਼ਵ ਤੇ ਦੇ ਰਹੇ ਹਨ। ਸੋ ਦਾਸ ਵੱਲੋਂ ਇਹ ਬੇਨਤੀ ਹੈ ਕਿ ਪੰਜਾਬ ਦੇ ਨੌਜਵਾਨ ਨਸ਼ਿਆਂ ਤੋਂ ਦੂਰ ਰਹਿ ਕਰਕੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੀ ਸੇਵਾ ਵਿੱਚ ਹਾਜ਼ਰ ਹੋਣ ਅਤੇ ਦੇਸ਼ ਦੀ ਸੇਵਾ ਵਾਸਤੇ ਸਦਾ ਤਤਪਰ ਰਹਿਣ, ਕਿਉਂਕਿ ਪਿਛਲੇ ਸਮੇਂ ਅੰਦਰ ਜਦੋਂ ਸਾਡੇ ਦੇਸ਼ ਤੇ ਨਾਦਰ ਸ਼ਾਹ, ਅਬਦਾਲੀ ਵਰਗੇ ਹਮਲੇ ਕਰਦੇ ਸੀ ਤੇ ਉਦੋਂ ਪੰਜਾਬ ਦੇ ਸੂਰਬੀਰ ਯੋਧੇ ਨਿਹੰਗ ਸਿੰਘਾਂ ਦੇ ਰੂਪ ਵਿੱਚ ਉਹਨਾਂ ਦਾ ਮੁਕਾਬਲਾ ਕਰਦੇ ਸੀ ਤੇ ਸਾਰੇ ਦੇਸ਼ ਦਾ ਲੁੱਟਿਆ ਹੋਇਆ ਸਮਾਨ ਵਾਪਸ ਕਰਵਾਉਂਦੇ ਸਨ। ਸਾਡੇ ਦੇਸ਼ ਦੀਆਂ ਬਹੂ ਬੇਟੀਆਂ ਨੂੰ ਜਦੋਂ ਫੜ ਕੇ ਇੱਥੋਂ ਪੰਜਾਬ ਦੀ ਧਰਤੀ ਤੋਂ ਲੰਘਦੇ ਸੀ ਤੇ ਉਸ ਵੇਲੇ ਪੰਜਾਬ ਦੇ ਮੁੱਛ ਫੁੱਟ ਨੌਜਵਾਨ ਯੋਧੇ ਜਿਹੜੇ ਸਨ ਨਿਹੰਗ ਸਿੰਘਾਂ ਦੇ ਰੂਪ ਵਿੱਚ ਅਬਦਾਲੀ ਦੀਆਂ ਫੌਜਾਂ ਨੂੰ ਭਾਜ ਦੇ ਕੇ ਆਪਣੀ ਬਹੂ ਬੇਟੀਆਂ ਨੂੰ ਵੀ ਬਚਾਉਂਦੇ ਸਨ ਤੇ ਲੁੱਟਿਆ ਹੋਇਆ ਸਮਾਨ ਵੀ ਉਹਨਾਂ ਤੋਂ ਵਾਪਸ ਕਰਵਾਉਂਦੇ ਸਨ। ਸੋ ਇਹ ਪਰ ਪੰਜਾਬ ਦੀ ਧਰਤੀ ਸੂਰਬੀਰ ਯੋਧਿਆਂ ਦੀ ਧਰਤੀ ਹੈ। 90% ਕੁਰਬਾਨੀਆਂ ਪੰਜਾਬ ਨੇ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਵੀ ਕੀਤੀਆਂ ਤੇ ਹੁਣ ਵੀ ਪੰਜਾਬ ਦੇ ਸੂਰਬੀਰ ਯੋਧੇ ਸਰਹੱਦਾਂ ਦੀ ਰਾਖੀ ਕਰ ਰਹੇ ਹਨ। ਇਧਰ ਕਿਸਾਨ ਲੋਕ ਹਲ ਵਾਹ ਕੇ ਸਾਰੇ ਦੇਸ਼ ਦਾ ਢਿੱਡ ਭਰ ਰਹੇ ਹਨ, ਅੰਨ ਉਗਾ ਕਰਕੇ ਸਾਰਿਆਂ ਨੂੰ, ਕਿਸੇ ਨੂੰ ਭੁੱਖਾ ਨਹੀਂ ਸੌਣ ਦਿੰਦੇ। ਪੰਜਾਬ ਵਿੱਚ ਅੱਜ ਕੋਈ ਭੁੱਖਾ ਨਹੀਂ ਸੌਂਦਾ। ਸੋ ਸਾਨੂੰ ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਗੁਰਮਤਿ ਦਾ ਗਿਆਨ, ਆਪਣੇ ਸੂਰਬੀਰ ਯੋਧਿਆਂ ਦਾ, ਜਿਨ੍ਹਾਂ ਨੇ ਸ਼ਾਨਾਂ ਮੱਤਾ ਇਤਿਹਾਸ ਜਿਹੜੇ ਆਰਿਆਂ ਨਾਲ ਚੀਰੇ ਗਏ, ਚਰਖੜੀਆਂ ਤੇ ਚੜ੍ਹ ਗਏ, ਜਿਨ੍ਹਾਂ ਨੇ ਮੈਦਾਨੇ ਜੰਗ ਅੰਦਰ 1.25 ਲੱਖ ਵੈਰੀ ਦੇ ਆਹੂ ਲਾਹੁੰਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ, ਉਹ ਸੂਰਬੀਰ ਯੋਧੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਸਾਹਿਬ ਜੀ, ਜਿਨ੍ਹਾਂ ਨੇ ਨਿੱਕੀਆਂ ਜਿੰਦਾਂ ਨੇ ਵੱਡੇ ਸਾਕੇ ਕਰਕੇ ਦਿਖਾਏ, ਜਿਨ੍ਹਾਂ ਦੇ ਹੌਸਲੇ ਹਿਮਾਲਿਆ ਪਰਬਤ ਤੋਂ ਵੀ ਮਜ਼ਬੂਤ ਹੌਸਲੇ ਸਨ ਤੇ ਜਿਨ੍ਹਾਂ ਦੀ ਸੋਚ ਅਸਮਾਨ ਤੋਂ ਵੀ ਉੱਚੀ ਸੋਚ ਸੀ, ਉਹਨਾਂ ਸੂਰਬੀਰ ਯੋਧਿਆਂ ਨੇ ਆਪਣੇ ਸਰੀਰਾਂ ਤੇ ਭਾਵੇਂ ਅਸਹਿ ਤੇ ਅਕਹਿ ਸਹਾਰਦਿਆਂ ਹੋਇਆਂ ਸ਼ਹੀਦੀਆਂ ਪ੍ਰਾਪਤ ਕੀਤੀਆਂ ਤੇ ਉਹਨਾਂ ਦੇ ਸ਼ਹੀਦੀ ਦੇ ਸਦਕਾ ਹੀ 9 ਸਦੀਆਂ ਜੋ 7 ਸਦੀਆਂ 709 ਸਾਲ ਦਾ ਮੁਗਲ ਸਲਤਨਤ ਦਾ ਰਾਜ ਦੀਆਂ ਜੜ੍ਹਾਂ ਪੱਟ ਕੇ ਖਾਲਸਾ ਰਾਜ ਕਾਇਮ ਹੋਇਆ। ਸੋ ਆਪਣੇ ਨੌਜਵਾਨ ਜਿਹੜੇ ਆਪਣੇ ਸ਼ਬਦ, ਆਪਣੇ ਕਰਤੱਵਾਂ ਨੂੰ ਪਛਾਣਦਿਆਂ ਹੋਇਆਂ ਦੇਸ਼ ਦੀ ਸੇਵਾ ਵਿੱਚ, ਕੌਮ ਦੀ ਸੇਵਾ ਵਿੱਚ ਹਾਜ਼ਰ ਹੋਣ, ਨਸ਼ਿਆਂ ਦਾ ਤਿਆਗ ਕਰਕੇ ਚੰਗੇ ਸਮਾਜ ਦੀ ਸਿਰਜਣਾ ਆਪਾਂ ਕਰ ਸਕੀਏ। ਸੋ ਇੰਨੀਆਂ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸਨ ਜਥੇਦਾਰ ਬਾਬਾ ਗੁਰਦੇਵ ਸਿੰਘ ਹੋਰੀ, ਜਿਨ੍ਹਾਂ ਨੇ ਇਸ ਸਥਾਨ ਬਾਰੇ ਵਿਸਤਾਰ ਦੇ ਨਾਲ ਜਾਣਕਾਰੀ ਦਿੱਤੀ ਤੇ ਨਾਲ ਦੀ ਨਾਲ ਸਿੱਖ ਕੌਮ ਦੇ ਇਤਿਹਾਸ, ਕੁਰਬਾਨੀਆਂ ਬਾਰੇ ਵੀ ਸਾਡੇ ਲੋਕਾਂ ਨੂੰ, ਨੌਜਵਾਨਾਂ ਨੂੰ ਜਾਗਰੂਕ ਕਰਾਇਆ, ਤਾਂ ਕਿ ਜਿਹੜੇ ਨਸ਼ਿਆਂ 'ਚ ਗ੍ਰਸਤ ਆ ਉਹ ਉਹਨਾਂ ਕੁਰਬਾਨੀਆਂ ਨੂੰ ਦੇਖਦੇ ਹੋਏ ਆਪਣਾ ਜੀਵਨ ਵੀ ਵਧੀਆ ਤਰੀਕੇ ਨਾਲ ਬਸਰ ਕਰਨ ਤੇ ਵਧੀਆ ਤਰੀਕੇ ਨਾਲ ਜਿਹੜੀ ਵੀ ਉਹਨਾਂ ਦੀ ਕੋਈ ਜ਼ਿੰਦਗੀ ਵਿੱਚ ਕੋਈ ਸਫਲਤਾ ਉਹਨੂੰ ਹਾਸਲ ਕਰਨ। ਹੁਸ਼ਿਆਰਪੁਰ ਤੋਂ ਦਾ ਭਾਰਤ ਲਈ ਦਲਜੀਤ ਅਜਨੋਹਾ। ਬਹੁਤ ਬਹੁਤ ਧੰਨਵਾਦ ਮਹਾਂਪੁਰਸ਼ੋ। Thank you.